ਹੁਣ 4 ਜਾਪ ਨੇ, ਉਹ ਮੈਂ ਚਾਰੇ ਹੀ ਆਪ ਜੀ ਦੇ ਚਰਨਾਂ ਵਿੱਚ, ਤੁਹਾਡੀ ਮਰਜ਼ੀ ਏ। ਬਹੁਤ ਸੰਗਤ ਕਈ ਵਾਰੀ ਪੁੱਛਦੀ ਸਿਮਰਨ ਕਿਵੇਂ ਕਰੀਏ ਜੀ। ਇਹ ਜਦੋਂ ਵੀ ਘਰ ਜਿਹੜੀ ਜਗ੍ਹਾ ਆਪ ਜੀ ਨੇ ਬਣਾਈ ਹੈ ਬੈਠਣ ਵਾਲੀ, ਤੇ ਆਹ ਤੁਹਾਡੇ ਹੱਥ ਨੇ, ਇਹ ਗੋਡਿਆਂ ਤੇ ਚੌਂਕੜਾ ਵੱਜਾ ਹੋਵੇ। ਜੇ ਸੰਗਤ ਫੀਲ ਨਾ ਕਰੇ ਤੇ 1 ਮਿੰਟ ਵਾਸਤੇ ਚੌਂਕੜੇ ਮਾਰ ਹੀ ਲਓ ਸਾਰੇ, ਸਾਰੇ ਚੌਂਕੜੇ। ਉਸੇ ਤਰ੍ਹਾਂ ਵੀ ਬੇਨਤੀ ਚੌਂਕੜਾ, ਕਿਉਂ ਇਹ ਬਾਬੇ ਦਾ ਸਕੂਲ ਵੀ ਹੈ, ਸਤਸੰਗ ਵੀ ਹੈ, ਤੇ ਕੋਈ ਚੀਜ਼ਾਂ ਬੰਦਾ ਸੋਚਿਆ ਨਹੀਂ ਹੁੰਦਾ ਤੇ ਹੋ ਜੇ, ਉਹ ਗੁਰੂ ਕਰਾ ਰਿਹਾ ਹੁੰਦਾ। ਆਹ ਹੱਥ ਤੁਹਾਡੇ ਆ ਗੋਡਿਆਂ ਤੇ। ਹੁਣ ਆਹ ਜਿਹੜੀ ਤੁਹਾਡੀ ਧੌਣ ਹੈ, ਇਹਨੂੰ ਐ ਨਹੀਂ ਸੁੱਟਣਾ। ਜੇ ਦਿਲ ਕਰਦਾ ਉਹ ਆਪਣੇ ਘਰ ਸਾਧਨਾਂ ਦੀ ਜਗ੍ਹਾ ਬਣਾਈ ਹੈ, ਇਹਨੂੰ 90 ਡਿਗਰੀ ਤੇ, 90 ਡਿਗਰੀ ਸਮਝਣਾ। ਅੱਜ ਇੱਥੇ ਕਰਕੇ ਦਾਸ ਹੈ, ਇਹ 90 ਡਿਗਰੀ ਹੈ। ਜੇ ਆਪਾਂ ਇਹਨੂੰ ਐ ਸੁੱਟ ਦਈਏ, ਉਹ ਨਹੀਂ, ਉਹ ਫਿਰ ਚੰਦ ਮਿੰਟਾਂ ਬਾਅਦ ਨੀਂਦਰ ਜਿਹੜੀ ਹੈ, ਆਲਸ ਜਿਹੜਾ ਉਹ ਜ਼ੋਰ। ਇਹਨੂੰ ਐ 90 ਡਿਗਰੀ ਤੇ ਰੱਖਣਾ। ਕਰ ਲਓ ਸਾਰੇ 90 ਡਿਗਰੀ ਤੇ, ਕੋਈ ਢਿੱਲਾ ਨਾ ਹੋਵੇ। ਕੈਂਪ ਹੀ ਲੱਗ ਗਿਆ ਜੀ, ਕੋਈ ਭਾਵੇਂ ਫੀਲ ਹੀ ਕਰ ਲੇ। ਆ ਹੋ ਗਈ। ਤੇ ਹੁਣ ਆਪਣਾ ਜਿਹੜਾ ਤੁਹਾਡਾ ਸਿਰ ਹੈ ਨਾ, ਇਹ ਢਿੱਲਾ ਛੱਡ ਦਿਓ, ਕੋਈ ਇਹ 'ਚ ਖਿਆਲ ਖਤਮ ਕਰ ਦਿਓ, ਨੇਤਰ ਢਿੱਲੇ ਛੱਡ ਦਿਓ, ਕੰਨ ਢਿੱਲੇ ਛੱਡ ਦਿਓ, ਆ ਮੋਢੇ ਬਿਲਕੁਲ ਢਿੱਲੇ, ਬਿਲਕੁਲ ਸਰੀਰ ਨੂੰ ਸਾਰੇ। ਹੁਣ 4 ਜਾਪ ਨੇ, ਉਹ ਮੈਂ ਚਾਰੇ ਹੀ ਆਪ ਜੀ ਦੇ ਚਰਨਾਂ ਵਿੱਚ, ਤੁਹਾਡੀ ਮਰਜ਼ੀ ਏ। 90 ਡਿਗਰੀ ਤੇ ਬਹਿ ਗਏ, ਚੌਂਕੜਾ ਵੱਜ ਗਿਆ। ਹੁਣ ਕਈ ਮਹਾਂਪੁਰਸ਼ ਇਹ ਦੱਸਦੇ ਆ ਬਈ ਸਤਨਾਮ ਵਾਹਿਗੁਰੂ ਦਾ ਜਾਪ ਕਰ ਲਓ, ਕਈ ਕਹਿੰਦੇ ਵੀ ਜਾਪ ਕੱਲਾ ਵਾਹਿਗੁਰੂ ਦਾ ਹੀ। ਦੋਵੇਂ ਰਾਏ ਮਿਲਦੀਆਂ ਨੇ। ਮੈਂ ਬੋਲ ਦੇਣਾ, ਪਰ ਕੋਸ਼ਿਸ਼ ਕਰੋ ਜਾਪ ਜਿਹੜਾ ਨਾ ਲਗਾਤਾਰ ਉਹ ਵਾਹਿਗੁਰੂ ਸ਼ਬਦ ਦਾ ਹੀ ਹੋਵੇ। ਪਰ ਪਹਿਲਾਂ ਮੈਂ ਬੋਲ ਦੇਣਾ ਸਿਰਫ ਆ, ਤੁਸੀਂ ਸਭ ਕੁਝ ਢਿੱਲਾ ਛੱਡਤਾ, 90 ਡਿਗਰੀ ਤੇ ਬੈਠੇ ਹੋ, ਹੱਥ ਇੱਥੇ ਨੇ। ਹੁਣ ਤੁਸੀਂ ਇਹ ਸਵਾਸ ਅੰਦਰ ਲਓ ਆਪਣਾ, ਤੇ ਅੰਦਰ ਸਵਾਸ ਲੈਂਦੇ ਆ ਸਤਨਾਮ ਸਤਨਾਮ, ਬਾਹਰ ਸਵਾਸ ਕੱਢੋ ਵਾਹਿਗੁਰੂ ਸਤਨਾਮ। ਇਹ ਆਵਾਜ਼ ਨਹੀਂ ਆਊਗੀ ਤੁਹਾਨੂੰ, ਇੱਥੇ ਆ ਰਹੀ ਹੈ। ਸਵਾਸ ਦੇ ਅੰਦਰ ਹੀ ਜਾਂਦੇ ਆ ਸਤਨਾਮ, ਬਾਹਰ ਵਾਹਿਗੁਰੂ। ਪਹਿਲਾ ਇਹ।
ਹੁਣ ਦੂਸਰਾ ਕਈ ਦੱਸਦੇ ਆ, ਮੈਂ ਬਹੁਤੇ ਮਹਾਂਪੁਰਸ਼ਾਂ ਦਾ ਇਹੀ ਜਪਿਆ ਕਿ ਜਿਹੜੇ ਪੰਜ ਪਿਆਰੇ ਗੁਰਮੰਤਰ ਜਿਹੜਾ ਉਹ ਵਾਹਿਗੁਰੂ ਦਾ, ਜਾਪ ਜਿਹੜਾ ਉਹ ਵਾਹਿਗੁਰੂ ਸ਼ਬਦ ਦਾ ਹੀ। ਹੁਣ ਦੂਸਰਾ ਜੀ ਸਵਾਸ ਲਓ, ਸਿਰਫ ਵਾਹੇ ਅੰਦਰ ਜਾਵੇ ਤੇ ਗੁਰੂ ਬਾਹਰ। ਵਾਹਿਗੁਰੂ ਵਾਹਿਗੁਰੂ ਵਾਹੇ, ਕਰੋ ਕਿਰਪਾ। ਲੱਗ ਗਿਆ ਕੈਂਪ, ਕੋਈ ਨਹੀਂ, ਉਹ ਇੱਕ ਅੱਧਾ ਕੱਟੜ ਕਰੂਗਾ ਇਤਰਾਜ਼। ਵਾਹਿਗੁਰੂ ਵਾਹਿਗੁਰੂ, ਸਵਾਸ ਅੰਦਰ ਵਾਹੇ, ਸਵਾਸ ਬਾਹਰ ਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਦੂਸਰਾ ਢੰਗ ਹੈ। ਬਾਕੀ ਸਭ ਉਸੇ ਤਰ੍ਹਾਂ ਹੀ, ਸਿਰ ਢਿੱਲਾ, ਅੱਖਾਂ ਢਿੱਲੀਆਂ, ਕੰਨ ਢਿੱਲੇ ਛੱਡਣੇ, ਮੋਢੇ ਢਿੱਲੇ, 90 ਡਿਗਰੀ ਤੇ, ਬਾਕੀ ਸਭ ਕੁਝ ਉਸੇ ਤਰ੍ਹਾਂ। ਹੁਣ ਤੀਸਰਾ ਕਈ ਮਹਾਂਪੁਰਸ਼ ਇਹ ਦੱਸਦੇ ਸੀ, ਇਹ ਜਿਹੜਾ ਦੂਜਾ ਸੁਣਿਆ ਵਾਹੇ ਅੰਦਰ ਗੁਰੂ ਬਾਹਰ। ਹੁਣ ਤੀਸਰਾ ਹੈ ਕਿ ਵਾਹਿਗੁਰੂ ਪੂਰਾ ਹੀ ਇੱਕ ਸਵਾਸ ਨਾਲ ਬਾਹਰ ਕੱਢਣਾ, ਫਿਰ ਵਾਹਿਗੁਰੂ ਪੂਰਾ। ਕਰਿਓ ਕਿਰਪਾ, ਬਿਲਕੁਲ ਸਵਾਸ ਅੰਦਰ ਖੜੇ ਹੋ ਜੀ, ਇਹ ਅੰਦਰ ਸਵਾਸ, ਵਾਹਿਗੁਰੂ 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 ਵਾਹਿ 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਤੀਜਾ ਢੰਗ ਹੈ। ਮੈਂ ਇੱਕ ਦਿਨ ਅਰਦਾਸ ਕੀਤੀ, ਮੈਂ ਕਿਹਾ ਬਾਬਾ ਜੀ ਚਲੋ ਢੰਗ ਤਿੰਨੇ ਹੀ ਮੁਬਾਰਕ। ਬਹੁਤ ਜ਼ਿਆਦਾ ਕਿਤਾਬਾਂ 'ਚ ਮੈਂ ਪੜ੍ਹਿਆ ਜਾਪ ਵਾਹਿਗੁਰੂ ਦਾ, ਪਹਿਲੇ ਵਾਲੇ ਨੂੰ ਬਹੁਤ ਘੱਟ ਕਿਤੇ ਕਿਤੇ ਮੈਂ, ਦੂਜੇ ਵਾਲਾ ਬਹੁਤ ਪੜ੍ਹਿਆ ਵੀ ਵਾਹੇ ਅੰਦਰ ਗੁਰੂ ਬਾਹਰ। ਬਹੁਤ ਕਿਤਾਬਾਂ 'ਚ ਫਿਰ ਪੜ੍ਹਿਆ ਵੀ ਵਾਹਿਗੁਰੂ ਸਵਾਸ ਵੇਲੇ ਵੀ ਬਾਹਰ ਵੀ ਕੱਢਣ ਵੇਲੇ ਵੀ। ਤੇ ਦਾਸ ਨੇ ਇੱਕ ਦਿਨ ਅਰਦਾਸ ਕੀਤੀ, ਮੈਂ ਬਾਬਾ ਜੀ ਵੀ ਆਉਂ ਲੱਗਦਾ ਮੁਨਾਫਾ ਘੱਟ ਹੈ, ਕੋਈ ਬਈ ਇਹੋ ਜਿਹਾ ਹੱਲ ਬਈ ਮੁਨਾਫਾ ਘੱਟ ਜਾਂਦਾ ਕਿ ਪਤਾ ਨਹੀਂ ਕਿੰਨੇ ਸਵਾਸ ਸਾਡੇ, ਜਦੋਂ ਅੱਜ ਵੀ ਨਹੀਂ ਸਮਝ, ਉਦੋਂ ਵੀ ਨਹੀਂ ਸੀ ਤੇ ਅਜਾਇਆ ਉਹ ਵੀ ਕੋਟਾ। ਤੇ ਹੁਣ ਇਹ ਚੌਥਾ ਢੰਗ ਜਿਹੜਾ ਉਸੇ ਤਰ੍ਹਾਂ ਹੀ ਬੈਠਣਾ 90 ਡਿਗਰੀ ਤੇ, ਉਸੇ ਤਰ੍ਹਾਂ ਹੀ ਆਪ ਜੀ ਨੇ ਸਾਰਾ ਇਹ ਆਪਣਾ ਪਰਿਵਾਰ ਹੀ ਬੈਠੇ ਹਾਂ ਆਪਾਂ। ਤੇ ਹੁਣ ਸਵਾਸ ਨਾ ਮਾੜਾ ਜਿਹਾ ਆਮ ਸਵਾਸ ਤੋਂ ਲੰਬਾ ਲੈਣਾ ਤੇ ਉਹਨੂੰ ਰੋਕ ਲੈਣਾ।
ਸਵਾਸ ਮਾੜਾ ਜਿਹਾ ਲੰਬਾ ਲੈ ਕੇ ਉਹਨੂੰ ਰੋਕ ਲੈਣਾ ਤੇ ਕੋਸ਼ਿਸ਼ ਕਰਨਾ। ਮੈਂ ਵੈਸੇ ਬਾਬਾ ਜੀ ਹੋਰੀ ਕਹਿਣਾ, ਤੁਸੀਂ ਉਸ ਸਵਾਸ ਵਿੱਚ ਬੜੇ ਆਰਾਮ ਨਾਲ 13 ਵਾਰੀ ਵਾਹਿਗੁਰੂ ਜਪ ਲਓਗੇ। ਆਹ ਥੋੜ੍ਹਾ ਮੁਨਾਫਾ ਜ਼ਿਆਦਾ ਇਹ ਹੋ ਜੇ ਤੇ ਬਹੁਤ। ਉਸੇ ਤਰ੍ਹਾਂ ਹੀ ਬਿਰਤੀ, ਇਹ ਦਾਸ ਬੋਲਣ ਵੇਲੇ ਸਿਰ ਢਿੱਲਾ, ਅੱਖਾਂ ਢਿੱਲੀਆਂ, ਟੰਗ ਢਿੱਲੇ ਆ ਬਹਿ ਗਏ। ਇੱਕ ਚੀਜ਼ ਮੈਂ ਭੁੱਲ ਗਿਆ, ਆ ਸੁਰਤੀ 10 ਪਾਤਸ਼ਾਹੀਆਂ ਚੋਂ ਇੱਕੋ ਹੀ ਸਰੂਪ ਹੈ, ਇੱਕੋ ਜੋਤ ਹੈ, ਜਿੱਥੇ ਹੋਵੇ ਉੱਥੇ ਰੱਖ ਲੈਣੀ, ਸੌਖੀ ਭਗਤੀ ਹੈ। ਇਹਨੂੰ ਬਾਬਾ ਨੰਦ ਸਿੰਘ ਜੀ ਪੰਛੀ ਦੀ ਉਡਾਰੀ ਕਹਿੰਦੇ ਸੀ, ਪੰਛੀ ਦੀ। ਕਹਿੰਦੇ ਕੀੜੀ ਨੇ ਗੁਰਦੁਆਰੇ ਦੇ ਬੁਰਜ ਤੇ ਚੜ੍ਹਨਾ ਹੋਵੇ ਨਾ ਕੀੜੀ ਨੇ, ਤੇ ਕਈ ਹਫ਼ਤੇ ਲੱਗ ਜਾਂਦੇ ਆ, ਤੇ ਪੰਛੀ ਨੇ ਬੁਰਜ ਤੇ ਜਾਣਾ ਹੋਵੇ ਤਾਂ ਉਡਾਰੀ ਮਾਰਦਾ ਤੇ ਪਹੁੰਚ ਜਾਂਦਾ। ਇਹ ਹੈ ਸਰਗੁਣ ਭਗਤੀ ਹੈ, ਪਰ ਇਹ ਜਲਦੀ ਪ੍ਰਾਪਤੀ ਹੈ। ਔਰ ਇਹ ਗੱਲਾਂ ਕੋਈ ਕੋਲੋਂ ਨਹੀਂ ਮੈਂ ਕਹਿ ਰਿਹਾ, ਭਗਤ ਧੰਨੇ ਨੇ ਪ੍ਰਾਪਤੀ ਕੀਤੀ ਸਰਗੁਣ ਚੋਂ, ਨਾਮਦੇਵ ਨੇ ਕੀਤੀ ਸਰਗੁਣ ਚੋਂ, ਜਿਨ੍ਹਾਂ ਜਿਨ੍ਹਾਂ ਭਗਤਾਂ ਨੇ ਵੀ ਪ੍ਰਾਪਤੀ ਕੀਤੀ ਹੈ ਸਰਗੁਣ ਚੋਂ। ਆਖੋ ਸਤਨਾਮ। ਸਰਗੁਣ ਚੋਂ ਪ੍ਰਾਪਤੀ ਹੋਈ ਹੈ ਉਹਨਾਂ ਨੂੰ। ਕਿਸੇ ਨੇ ਕਿਸੇ ਚੀਜ਼ 'ਚ ਜਦੋਂ ਵੇਖਿਆ ਸਰਗੁਣ ਤੋਂ ਪ੍ਰਾਪਤੀ ਹੋਈ। ਇਹ ਸਰਗੁਣ ਹੈ, ਇਹ ਧਿਆਨ ਧਰਨਾ ਆਪਣੇ ਮਾਲਕ ਦਾ, ਔਰ ਇਹਨੂੰ ਡਟ ਕੇ, ਕੋਈ ਘਬਰਾਹਟ ਨਹੀਂ, ਪ੍ਰਵਾਨ ਹੈ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਇਹ ਜਿਹੜਾ ਚੌਥਾ ਕਰਿਓ ਨਾਲ, ਸ਼ਾਇਦ ਮੈਂ ਕੋਸ਼ਿਸ਼ ਕਰਾਂਗਾ ਬੋਲਿਆ ਜਾਵੇ, ਇਹਦੇ 'ਚ ਮੁਨਾਫਾ ਜ਼ਿਆਦਾ। ਪਹਿਲੀ ਜ਼ਿੰਦਗੀ ਵੀ ਜਿਹੜੀ ਬੀਤ ਗਈ ਹੁੰਦੀ ਉਹ ਵੀ ਸਫਲ ਹੁੰਦੀ ਹੈ। ਇਹ ਹੁਣ ਸਵਾਸ ਤੁਸੀਂ ਲੈਣ ਲੱਗੇ ਹੋ ਜੀ, ਆ ਲੈ ਲਿਆ। ਹੁਣ 13 ਵਾਰੀ ਵਾਹਿਗੁਰੂ ਆਰਾਮ ਨਾਲ ਕਹਿ ਜਾਓਗੇ, ਵਾਹਿਗੁਰੂ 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 ਵਾਹਿਗੁਰੂ। ਇਹ 13 ਹੋ ਗਏ ਜੀ। ਹੁਣ ਸਵਾਸ ਬਾਹਰ ਆ ਰਿਹਾ ਤੁਹਾਡਾ। ਬਾਹਰ ਸਵਾਸ 'ਚ 5 ਵਾਰੀ ਵਾਹਿਗੁਰੂ ਬੜੇ ਆਰਾਮ ਨਾਲ ਕਹਿ ਲੋਗੇ। ਸਵਾਸ ਬਾਹਰ ਆ ਗਿਆ, ਵਾਹਿਗੁਰੂ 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 ਵਾਹਿਗੁਰੂ। ਫਿਰ ਸਵਾਸ ਅੰਦਰ, ਵਾਹਿਗੁਰੂ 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 ਵਾਹਿਗੁਰੂ। ਹੁਣ ਹੋ ਸਕੇ ਅਭਿਆਸੀ ਹੋ ਜੋ 13 ਤੋਂ 21 ਆ ਜਾਏ ਆਪ ਸੱਤ, ਇਹ ਦੇਖ ਲੈਣਾ, ਕੋਈ ਇਹ ਨਹੀਂ ਜ਼ਰੂਰੀ ਹੋਈ। ਇਹਨੂੰ ਫਿਰ ਬਹੁਤਾ ਲੰਬਾ ਨਹੀਂ ਲੈਣਾ। ਜੇ ਬਹੁਤ ਲੰਬਾ ਕਹੋਗੇ ਵੀ ਮੈਂ 50 ਵਾਰੀ ਕਹਿ ਜਾਂ 40 ਵਾਰੀ, ਫਿਰ ਤੁਸੀਂ 3-4 ਸਵਾਸਾਂ ਤੋਂ ਬਾਅਦ ਥੱਕ ਜਾਓਗੇ, ਛੱਡ ਦਿਓਗੇ। ਮੈਂ 13 ਕਰੀ ਦਾ ਕਿਉਂ, ਇਹ ਆਰਾਮ ਨਾਲ ਆਮ ਅਭਿਆਸੀ ਜਿਹੜਾ।